ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ, ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਸ਼ਾਰਟ ਐਡ ਵੀ ਦਿੱਤੀ ਜਾਂਦੀ ਹੈ ਤੇ ਰਿਸ਼ਤੇ ਦੀ ਲੰਬੀ ਐਡ ਵੀ ਦਿੱਤੀ ਜਾਂਦੀ ਹੈ ਜੀ। ਐਡ ਦੇਣ ਲਈ ਤੁਸੀਂ ਸਾਡੇ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਅਠੱਤਰ ਇੱਕ ਚਾਰ ਜ਼ੀਰੋ ਉਣੱਤਰ ਚਾਰ ਦੋ ਜ਼ੀਰੋ ਵਾਲੇ ਨੰਬਰ ਤੇ। ਇਹ ਰਿਸ਼ਤੇ ਹੈ ਜੀ ਲੜਕੀਆਂ ਦੇ ਤੇ ਲੜਕਿਆਂ ਦੇ। ਰਿਸ਼ਤਾ ਹੈ ਗਿਆਰਾਂ ਸੌ ਪੈਂਹਠ ਨੰਬਰ, ਜ਼ਿਲ੍ਹਾ ਅੰਮ੍ਰਿਤਸਰ, ਕੁੜੀ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਇੱਕੀ ਸਤੰਬਰ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਸਟੱਡੀ ਬੀਏ ਪਾਸ। ਪਰਿਵਾਰ ਵਿੱਚ ਮਾਤਾ ਪਿਤਾ, ਇੱਕ ਭਰਾ ਹੈਗਾ, ਭਰਾ ਮੈਰਿਡ ਆ, ਉਹ ਸਰਕਾਰੀ ਜੌਬ ਕਰਦਾ ਹੈਗਾ। ਕੁੜੀ ਪ੍ਰਾਈਵੇਟ ਬੈਂਕ ਵਿੱਚ ਜੌਬ ਕਰਦੀ ਹੈ। ਜ਼ਮੀਨ ਮੁੰਡੇ ਨੂੰ ਪੰਜ ਕਿੱਲੇ ਤੱਕ ਆਉਂਦੀ ਹੋਵੇ। ਲੜਕਾ ਪ੍ਰਾਈਵੇਟ ਕਿਸੇ ਵੀ ਫੀਲਡ ਵਿੱਚ ਜੌਬ ਕਰਦਾ ਹੋਵੇ, ਤਨਖਾਹ ਵਧੀਆ ਲੈਂਦਾ ਹੋਵੇ, ਸੋਹਣਾ ਸੁਨੱਖਾ ਹੋਵੇ, ਚੰਗੇ ਘਰੋਂ, ਬਾਕੀ ਮੁੰਡੇ ਦਾ ਘਰ-ਬਾਰ ਵਧੀਆ ਬਣਿਆ ਹੋਵੇ, ਨਸ਼ੇ ਪੱਤੇ ਤੋਂ ਨਸ਼ਾ ਪੱਤਾ ਕੋਈ ਵੀ ਨਾ ਕਰਦਾ ਹੋਵੇ ਜੀ। ਲੜਕੇ ਦੀ ਪੂਰੀ ਫੈਮਿਲੀ ਵੈਸ਼ਨੂ ਹੈ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਸੈਲਰੀ ਵੀ ਵਧੀਆ ਲੈ ਰਹੀ ਹੈ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ। ਅਗਲਾ ਰਿਸ਼ਤਾ ਆਇਆ ਜੀ ਬਾਰਾਂ ਸੌ ਦੋ ਨੰਬਰ ਫਾਈਲ ਨੰਬਰ, ਜ਼ਿਲ੍ਹਾ ਫਰੀਦਕੋਟ, ਕੁੜੀ ਦੀ ਕਾਸਟ ਸੁਨਿਆਰੇ ਸੋਨੀ ਰਾਜਪੂਤ, ਡੇਟ ਆਫ ਬਰਥ ਅਠਾਰਾਂ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੰਜ ਦਾ ਬੋਰਨ ਹੈਗਾ। ਹਾਈਟ ਕੁੜੀ ਦੀ ਪੰਜ ਫੁੱਟ ਛੇ ਇੰਚ ਹੈਗੀ। ਸਟੱਡੀ ਪਲੱਸ ਟੂ ਚੋਂ ਅੱਸੀ ਪਰਸੈਂਟ ਆਏ ਹੋਏ ਨੇ ਜੀ ਮਾਰਕਸ। ਕੁੜੀ ਦੇ ਪੀਟੀਏ ਕਲੀਅਰ ਆ, ਓਵਰਆਲ ਚੌਂਹਠ ਸਕੋਰ ਆਏ ਹੋਏ ਆ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਸਕੋਰ ਵੀ ਪੀਟੀਈ ਚੋਂ ਵਧੀਆ ਆਏ ਨੇ। ਕੁੜੀ ਦਾ ਰਿਸ਼ਤਾ ਕਰਨਾ ਗਾ ਜੀ ਇਸ ਪਰਿਵਾਰ ਨੇ। ਮੁੰਡੇ ਦੀ ਕਾਸਟ ਕੋਈ ਵੀ ਹੋਵੇ, ਜੱਟ ਸਿੱਖ ਨੂੰ ਪਹਿਲ ਆ। ਪੱਕਾ ਵਿਆਹ ਕਰਨ ਲਈ ਮੁੰਡਾ ਮੁੰਡੇ ਦਾ ਰਿਸ਼ਤਾ ਚਾਹੀਦਾ ਹੈਗਾ, ਜੋ ਕਿ ਬਾਹਰ ਜਾਣ ਤੇ ਸਾਰਾ ਖਰਚਾ ਕਰ ਸਕਦਾ ਹੋਵੇ। ਫਾਈਲ ਕੈਨੇਡਾ ਜਾਂ ਫਿਰ ਆਸਟ੍ਰੇਲੀਆ ਦੀ ਲਾਉਣੀ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਮੁੰਡੇ ਦੀ ਏਜ ਜ਼ਿਆਦਾ ਨਾ ਹੋਵੇ, ਇੱਕ ਦੋ ਸਾਲ ਚਾਹੇ ਵੱਡੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਅਗਲਾ ਰਿਸ਼ਤੇ ਆਇਆ ਜੀ ਮੁੰਡਿਆਂ ਦੇ, ਬਹੁਤ ਵਧੀਆ ਪਰਿਵਾਰ ਤੋਂ ਨੇ। ਬਾਰਾਂ ਸੌ ਦਸ ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਬਾਰਾਂ ਤਰੀਕ ਗਿਆਰ੍ਹਵਾਂ ਮਹੀਨਾ ਉੱਨੀ ਸੌ ਉਣਾਨਵੇਂ ਦਾ ਬੋਰਨ ਆ। ਹਾਈਟ ਪੰਜ ਫੁੱਟ ਦਸ ਇੰਚ, ਸਟੱਡੀ ਪਲੱਸ ਟੂ ਪਾਸ। ਪਰਿਵਾਰ ਵਿੱਚ ਮਾਤਾ ਪਿਤਾ, ਦੋ ਭੈਣਾਂ ਨੇ, ਇੱਕ ਭੈਣ ਕੈਨੇਡਾ 'ਚ ਹੈ। ਫਾਦਰ ਸਾਹਿਬ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, ਉਹਨਾਂ ਦੀ ਵਧੀਆ ਪੈਨਸ਼ਨ ਆਉਂਦੀ ਹੈ। ਮਾਤਾ ਜੀ ਹਾਊਸ ਵਾਈਫ ਨੇ। ਮੁੰਡਾ ਜੌਬ ਪ੍ਰਾਈਵੇਟ ਕਰਦਾ ਹੈਗਾ, ਮੋਟਰਸਾਈਕਲ ਦੀ ਏਜੰਸੀ 'ਚ, ਤਨਖਾਹ ਵਧੀਆ ਲੈ ਰਿਹਾ ਹੈਗਾ। ਬਾਕੀ ਘਰ-ਬਾਰ ਵੀ ਵਧੀਆ ਬਣਿਆ ਹੋਇਆ, ਮੁੰਡਾ ਕੱਲਾ ਕੱਲਾ ਹੈਗਾ। ਇੱਕ ਹੋਰ ਪੰਜ ਸੌ ਗਜ ਦਾ ਪਲਾਟ ਆ, ਜੋ ਕਿ ਰੈਂਟ ਤੇ ਦਿੰਦੇ ਨੇ। ਜ਼ਮੀਨ ਤਿੰਨ ਕਿੱਲੇ ਆ।
ਹੋਰ ਵੀ ਠੇਕੇ ਤੇ ਲੈਂਦੇ ਆ ਇਹ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਮੋਨਾ ਹੈਗਾ ਜੀ। ਸਾਰੀ ਫੈਮਿਲੀ ਵੈਸ਼ਨੂੰ ਆ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ। ਜੋ ਇਹਨਾਂ ਦੀ ਤਿੰਨ ਕਿੱਲੇ ਜ਼ਮੀਨ ਆ, ਸ਼ਹਿਰ 'ਚ ਰਹਿਣ ਕਾਰਨ ਉਹ ਜ਼ਮੀਨ ਇਹ ਨਾਲ ਠੇਕੇ ਤੇ ਦਿੰਦੇ ਆ। ਰਿਹਾਇਸ਼ ਇਸ ਪਰਿਵਾਰ ਦੀ ਸ਼ਹਿਰ ਵਿੱਚ ਹੈਗੀ, ਬਠਿੰਡੇ ਜ਼ਿਲ੍ਹੇ 'ਚ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ, ਛਿਹੱਤਰ ਨੌਂ ਤਿੰਨ ਤਿੰਨ ਅਠਾਈ ਜ਼ੀਰੋ ਅਠਾਈ। ਅਗਲਾ ਰਿਸ਼ਤਾ ਆਇਆ ਜੀ ਬਾਰਾਂ ਸੌ ਗਿਆਰਾਂ ਫਾਈਲ ਨੰਬਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮੁੰਡੇ ਦੀ ਕਾਸਟ ਜੱਟ ਸਿੱਖ ਜ਼ਿਮੀਂਦਾਰ, ਗੋਤ ਵੜੈਚ। ਡੇਟ ਆਫ ਬਰਥ ਉੱਨੀ ਸੌ ਤਰਾਨਵੇਂ ਦਾ ਬੋਰਨ ਹੈਗਾ। ਹਾਈਟ ਛੇ ਫੁੱਟ, ਸਟੱਡੀ ਕੀਤੀ ਹੈ, ਬੀਟੈਕ ਕਰੀ ਹੋਈ ਹੈ ਜੀ। ਫੈਮਿਲੀ 'ਚ ਮਾਤਾ ਪਿਤਾ, ਭੈਣ ਤੇ ਭਰਾ ਨੇ। ਮੁੰਡਾ ਘਰਦਿਆਂ ਦਾ ਕੱਲਾ ਕੱਲਾ ਹੈਗਾ। ਜ਼ਮੀਨ ਮੁੰਡੇ ਨੂੰ ਦਸ ਕਿੱਲੇ ਆਉਂਦੀ ਹੈ ਜੀ। ਫਾਦਰ ਸਾਹਿਬ ਵੀ ਖੇਤੀਬਾੜੀ ਕਰਦੇ ਨੇ, ਮਾਤਾ ਜੀ ਹਾਊਸ ਵਾਈਫ ਆ। ਆਪਣੇ ਆਪਣਾ ਇਹਨਾਂ ਦਾ ਬਿਜ਼ਨਸ ਹੈ ਜੀ, ਨਿਊਟ੍ਰੀਸ਼ਨ ਦੇ ਕੋਚ ਨੇ। ਇਨਕਮ ਬਹੁਤ ਵਧੀਆ ਕਮਾ ਰਿਹਾ ਹੈਗਾ ਉਸ ਵਿੱਚੋਂ ਮੁੰਡਾ। ਮੁੰਡੇ ਦਾ ਰੰਗ ਸਾਫ਼ ਹੈ, ਪਿਓਰ ਵੈਸ਼ਨੂੰ ਫੈਮਿਲੀ ਹੈ ਸਾਰੀ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਕੋਠੀ ਵਧੀਆ ਪਾਈ ਹੋਈ ਹੈ ਜੀ, ਦੋ ਮੰਜ਼ਲੀ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ। ਹਾਈਟ ਕੁੜੀ ਦੀ ਪੰਜ ਫੁੱਟ ਛੇ ਇੰਚ ਤੱਕ ਜ਼ਰੂਰ ਹੋਵੇ ਜਾਂ ਪੰਜ ਫੁੱਟ ਸੱਤ ਇੰਚ ਤੱਕ। ਬਾਕੀ ਕੁੜੀ ਦਾ ਪਰਿਵਾਰ ਖਾਨਦਾਨੀ ਹੋਵੇ। ਕੁੜੀ ਮੁੰਡੇ ਤੋਂ ਦੋ ਸਾਲ ਛੋਟੀ ਹੋਵੇ ਜੀ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ। ਏਰੀਏ ਨੂੰ ਪਹਿਲ ਹੈ ਜੀ, ਖੰਨਾ, ਲੁਧਿਆਣਾ, ਮੋਰਿੰਡਾ, ਬਾਕੀ ਨੀਅਰ ਅਬਾਊਟ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਇਸ ਨੰਬਰ ਤੇ ਸੰਪਰਕ ਤੁਸੀਂ ਕਰ ਸਕਦੇ ਹੋ, ਚੁਰਾਨਵੇਂ ਇੱਕ ਸੌ ਇਕਹੱਤਰ ਜ਼ੀਰੋ ਛੱਤੀ ਨੜਿਨਵੇਂ। ਅਗਲਾ ਰਿਸ਼ਤਾ ਆਇਆ ਜੀ ਕੁੜੀ ਦਾ ਹੈਗਾ ਮੋਗੇ ਜ਼ਿਲ੍ਹੇ ਤੋਂ, ਬਾਰਾਂ ਸੌ ਬਾਰਾਂ ਫਾਈਲ ਨੰਬਰ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਮੋਗੇ ਤੋਂ, ਗੋਤ ਹੈਗਾ ਔਲਖ। ਡੇਟ ਆਫ ਬਰਥ ਸੱਤ ਅਕਤੂਬਰ ਦੋ ਹਜ਼ਾਰ ਦੋ ਦਾ ਬੋਰਨ ਆ। ਹਾਈਟ ਕੁੜੀ ਦੀ ਪੰਜ ਫੁੱਟ ਛੇ ਇੰਚ ਆ। ਸਟੱਡੀ ਪਲੱਸ ਟੂ ਪਾਸ ਆ, ਕਮਰਸ ਨਾਲ ਕਰੀ ਹੋਈ ਹੈ। ਨਾਲ ਕੰਪਿਊਟਰ ਟੈਲੀਗ੍ਰਾਮ ਦਾ ਕੋਰਸ ਕੀਤਾ ਹੈਗਾ ਦੋ ਸਾਲ ਦਾ। ਲੜਕੀ ਦੇ ਆਈਲਟਸ ਵਿੱਚੋਂ ਛੇ ਬੈਂਡ ਆਏ ਹੋਏ ਨੇ ਓਵਰਆਲ। ਵੀਜ਼ਾ ਆਇਆ ਹੋਇਆ, ਫਾਈਲ ਕੈਨੇਡਾ ਟੋਰਾਂਟੋ ਦੀ ਲੱਗੀ ਹੋਈ ਹੈ। ਕੁੜੀ ਕੈਨੇਡਾ ਜਾਣਾ ਹੈ, ਕੁੜੀ ਨੇ ਵਿਆਹ ਪੱਕਾ ਕਰਨਾਗਾ, ਉਸ ਲਈ ਸਾਰਾ ਖਰਚਾ ਕਰਨ ਵਾਲਾ ਮੁੰਡਾ ਚਾਹੀਦਾ ਹੈਗਾ। ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੀ ਹੋਵੇ। ਜ਼ਮੀਨ ਚਾਰ ਤੋਂ ਪੰਜ ਕਿੱਲੇ ਤੱਕ ਇਕੱਲੇ ਮੁੰਡੇ ਨੂੰ ਆਉਂਦੀ ਹੋਵੇ, ਵਧੀਆ ਗੱਲ ਹੈ। ਉਮਰ ਮੁੰਡੇ ਦੀ ਪੱਚੀ ਸਾਲ ਤੱਕ ਹੋਵੇ ਜੀ। ਵਿਆਹ ਲੜਕੀ ਦੇ ਪਰਿਵਾਰ ਵਧੀਆ ਕਰਨਗੇ, ਰੋਟੀ ਪਾਣੀ ਵਧੀਆ ਕਰ ਦੇਣਗੇ ਜੀ। ਵਿਆਹ ਤੇ ਕੁੜੀ ਵਧੀਆ ਵਿਆਹ ਤੇ ਜੀ ਰੋਟੀ ਪਾਣੀ ਵਧੀਆ ਕਰ ਦੇਣਗੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। ਜਿਸ ਪਰਿਵਾਰ ਨਾਲ ਇਹ ਬਾਰਾਂ ਸੌ ਬਾਰਾਂ ਰਿਸ਼ਤਾ ਪਸੰਦ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਕੇ ਇਸ ਸਾਰੇ ਰਿਸ਼ਤਿਆਂ ਦੀ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਧੰਨਵਾਦ ਜੀ।